ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਣੇ ਵੱਲ ਕਾਇਮ ਆ। ਤੇ ਅੱਜ ਆਪਾਂ ਚੱਲੇ ਆ ਟੂਰਨਾਮੈਂਟ ਪਰ ਤੇ ਟਰੈਕਟਰ ਟਰਾਲੀ ਖਿੱਚ ਮੁਕਾਬਲੇ 'ਚ, ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ, ਤੇ ਮਿਲਦੇ ਆ ਫਿਰ ਆਪਾਂ ਰਾਸਤੇ 'ਚ ਜਾ ਕੇ। ਹਾਂਜੀ, ਤੇ ਆਪਾਂ ਗੱਡੀ 'ਚ ਬੈਠ ਗਏ ਤੇ ਸਟਾਰਟ ਆਪਾਂ ਨੇ ਕਰ ਲਈ ਤੇ ਹੁਣ ਚੱਲਦੇ ਆਂ ਤੇ ਮੋਟੇ ਨੂੰ ਫੋਨ ਕਰਦੇ ਆਂ ਤੇ ਮੋਟੇ ਨੂੰ ਲੈ ਕੇ ਚੱਲਦੇ ਆਂ ਫਿਰ ਆਪਾਂ ਨਾ, ਤੇ ਮਿਲਦੇ ਆਂ, ਦਿਖਾਉਂਦੇ ਆਂ ਤੁਹਾਨੂੰ ਅੱਜ ਟਰੈਕਟਰਾਂ ਦੇ ਜ਼ੋਰ ਕਿਹੜਾ, ਦੇਖਦੇ ਆਂ ਕਿਹੜਾ ਚੈਂਪੀਅਨ ਬਣਦਾ ਅੱਜ ਦਾ, ਹਨਾ। ਮਿਲਦੇ ਆਂ ਫਿਰ ਆਪਾਂ। ਲਓ ਜੀ, ਚੋਬਰ ਹੁਣੀ ਪੁੱਜ ਗਏ ਕਹਿੰਦੇ ਗਰਾਊਂਡ 'ਚ। ਯਾਰ, ਸੈੱਟ ਜਿਹਾ ਨਹੀਂ ਹੈਗਾ ਮੋਟੇ ਉਰੇ।
ਉਹ ਠੀਕ ਹੈ, ਉਹ ਸੀ ਬਲੈਰੋ ਖੜੀ ਦੇ ਨਾਲੇ ਲਾ ਦੇ।
ਉਹ ਆ ਯਾਰ।
ਕਿਆ ਹੈ?
ਬੂਟੀਆਂ ਨਹੀਂ ਆ।
ਟਾਇਰ ਕਾਹਦੇ ਬੰਨੇ ਵੇ ਪਿੰਡ ਪਿੱਛੇ? ਅੱਛਾ।
ਛੋਟੇ ਪਾਏ ਵੇ ਆ।
JCB ਲਾਉਣ ਕਰਕੇ ਬੰਨੇ ਹੋਏ ਆ। ਇੱਥੇ ਭੱਜਿਆ ਟਰੈਕਟਰ, ਇੱਥੇ ਮਰਨਾ ਦੇਖੀ।
ਮੋੜ ਪਰ ਤਾਂ ਹਰੇਕ ਮਰਨਾ ਹੀ ਮਰਨਾ ਟਰੈਕਟਰ, ਕਿਉਂਕਿ ਬ੍ਰੇਕ ਦੱਬ ਹੋ ਜਾਂਦੀ ਆ ਨਾ।
ਡਾਕਰ ਜੀ ਮਿੱਟੀ ਇੰਨੀ ਰੇਸ ਲਈ ਠੀਕ ਹੈ ਗਰਾਊਂਡ।
ਓਹੋ।
ਲਾਈਵ ਆ ਦੇਖ ਕੇ।
226।
ਵਧੀਆ ਤੁਰਿਆ ਉਹਦੇ ਨਾਲ।
ਮੈਂ ਤੁਹਾਨੂੰ ਦੱਸਿਆ ਨਹੀਂ, ਉਹਦਾ ਤੋਰਾ ਬਹੁਤ ਵਧੀਆ ਟਰੈਕਟਰ ਦਾ ਇਹਦਾ।
ਦੋ ਤੇ ਥੱਲੇ ਆਊ। ਭੈਣ ਚੋ ਪੁੱਠੀ ਕਰ ਦੂ ਟਰਾਲੀ।
ਧੂੰਆਂ ਵੀ ਦੇਖ।
ਭੈਣ ਚੋ ਟਰਾਲੀ ਦੇਖ ਤੇ ਸਹੀ, ਛਾਲਾਂ ਮਾਰਦੀ ਫਿਰਦੀ ਆ। ਆਹ ਦੇਖ ਤੇ ਸਹੀ ਕਿਵੇਂ ਉੱਭੜਦੀ।
ਐਂ ਕਰੋ, ਕਰਾਲੀ ਦਾ ਪੋਲੂਸ਼ਨ ਚੈੱਕ ਕਰੋ। ਕਰਾਲੀ ਦਾ ਪੋਲੂਸ਼ਨ ਚੈੱਕ ਕਰੋ। ਦਿੱਲੀ ਦਾ ਤਾਂ ਕਰੀ ਜਾਂਦੇ ਕਿ।
ਭੈਣ ਚੋ ਉੱਪਰ ਗਿਆ ਇਹ ਵੀ।
2 6।
ਉਹ 26 ਤੇ।
ਉਹ ਦੋ ਜਿਹੜਾ ਪਹਿਲਾਂ ਚੱਲਿਆ ਤਾਂ ਉਹ 26 ਪਰ ਤਾਂ।
ਦੋ ਤੇ ਥੱਲੇ ਚਾਹੀਦਾ ਟਰੈਕਟਰ ਜਿਵੇਂ ਚੱਲਿਆ ਸਾਰਾ।
ਆਓ ਦੁਬਈ ਵਾਲਾ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਆਓ ਕਹਿੰਦੇ ਜੌਨੀਅਰ ਬਾਰਿਸ਼ ਲਈ ਆਉਂਦਾ। ਆਓ ਵੇਖੋ ਮੋਹਾਲੀ ਦੇ ਉੱਪਰ ਲਿਖਿਆ ਕਹਿੰਦੇ ਬਹੁਤ ਵੱਡਾ
ਖੇਡ ਮੈਦਾਨ ਦੇ ਵਿੱਚ ਇਸ ਵੇਲੇ
ਹੈ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ, ਕਮਾਲ, ਕਮਾਲ। ਲਾ ਵੇਖੋ ਸਾਹਮਣੇ, ਆਓ ਆਉਂਦਾ ਸੂਕ ਦਾ ਜੌਂਡੀਅਰ, ਆਓ ਆਉਂਦਾ ਸੂਕ ਦਾ ਜੌਂਡੀਅਰ। ਉਧਰ ਜੋੜ ਗਰੁੱਪ ਜਿਹੜਾ ਹੂਟਰ ਜੋੜ ਗਰੁੱਪ ਕਹਿੰਦੇ ਚੱਕਰ ਮਾਜਰੇ ਵਾਲਾ, ਕਹਿੰਦੇ ਹੰਟਰ ਜੋੜ ਗਰੁੱਪ ਕਹਿੰਦੇ ਚੱਲਦਾ। ਮੁੰਡਾ ਮੇਰੇ ਵੱਲ ਨੂੰ ਆਉਂਦਾ ਕਿ ਇਧਰੋਂ ਚਮਚਾ ਪਹਿਲੇ ਕਰਕੇ ਰੱਖੀਏ। ਹੰਟਰ ਜੋੜ ਗਰੁੱਪ ਚੱਕਰ ਮਾਜਰੇ ਵਾਲਿਆਂ ਦਾ 1000 ਦਾ ਮਾਣ। ਓਏ ਆਹ ਟਰੈਕਟਰ ਤੇ ਲੱਗਾ ਹੋਇਆ ਜੱਗੇ, ਟਰੈਕਟਰ ਗਤੀ ਦੇ ਨਾਲ ਆ ਰਿਹਾ। ਜੌਂਡੀਅਰ ਬੁੱਕਦਾ ਹੀ ਜਾਂਦਾ, ਜੌਂਡੀਅਰ ਧੂੜਾਂ ਪੱਟਦਾ ਆਉਂਦਾ। ਆਓ ਸਾਹਮਣੇ ਦੇਖੋ ਨਜ਼ਾਰਾ, ਬੱਲੇ ਬੱਲੇ ਨਜ਼ਾਰਾ। ਆਓ ਬੱਲੇ ਬੱਲੇ ਬੱਲੇ, ਇਹ ਅੱਪ ਇਹਦਾ ਸਮਾਂ ਦੇਖੋ, ਪੈਰਾਂ ਦੀ ਹਰਕਤ ਦੇਖੋ ਓਏ ਜੱਗਾ ਜੀ। 2 ਮਿੰਟ 38 ਸੈਕਿੰਡ 50 ਮਾਈਕਰੋ, 2:38:50 ਦਾ ਸਮਾਂ ਲੱਗਿਆ।
2:38।
ਤੇ ਸੋਨੀ ਆ। ਆਓ ਸਾਹਮਣੇ ਰਵੀ ਗਿਆ, ਰਵੀ ਜਾਂਦਾ ਸੂਕਦਾ ਓਏ ਮਿੱਤਰੋ, ਔਰ ਰਵੀ ਜਾਂਦਾ ਸੂਕਦਾ। ਅਗਲਾ ਟਰੈਕਟਰ ਜਿਹੜਾ ਉਹ ਵੀ ਗਰਾਊਂਡ ਦੇ ਵਿੱਚ ਆਵੇਗਾ। ਉਸ ਤੋਂ ਬਾਅਦ ਸ਼੍ਰੀ ਚਮਕੌਰ ਸਾਹਿਬ ਜਿਹੜਾ ਦੇਖਿਓ ਜੀ ਪੀਲਾ ਝੰਡਾ ਜਾਂ ਫਿਰ ਕਿਹੜਾ ਵਾ? ਪੀਲਾ ਝੰਡਾ ਜੀ ਆਹ ਲੱਗਿਆ ਸ੍ਰੀ ਚਮਕੌਰ ਸਾਹਿਬ ਪੀਲਾ ਝੰਡਾ, ਉਹ ਵੀ ਜਿਹੜਾ ਮੈਦਾਨ ਦੇ ਵਿੱਚ ਆਵੇਗਾ। ਲਓ ਇਸ ਵੇਲੇ ਮੁੰਡਾ ਕਹਿੰਦੇ ਆਹ ਕਹਿੰਦੇ ਬਹੁਤ ਵੱਡਾ ਖੇਡ ਮੈਦਾਨ ਦੇ ਵਿੱਚ।
555 ਮਾਡਲ, ਇਹ ਵੀ ਕਹਿੰਦੇ ਤਿਆਰੀ ਦੇ ਵਿੱਚ ਰਹੇਗਾ। ਅਰਸ਼ ਬਦਾਨੀ, ਰਾਏ ਮੁੰਡੀਆਂ ਵਰਗੇ, ਇਹ ਸਾਰੇ ਵੀਰ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ। ਨਾਲ ਸੰਦੀਪ ਧਾਲੀਵਾਲ, ਨਾਲ 7308 ਵਾਲੇ, ਪਰ ਰਵੀ ਮਗਰੋਨੇ ਵਾਲਾ। ਆ ਜਾ ਵੀ ਗੱਭਰੂਆ, ਨਿਰਭਉ ਨਿਰਵੈਰ ਮਾਡਲ 2022। ਇਹ ਕਹਿੰਦੇ ਟਰਾਲੀ ਡੱਫੂ ਵਾਲਿਆਂ ਦੀ ਤਿਆਰ ਕੀਤੀ ਹੋਈ ਆ, ਡੱਫੂ ਵਾਲਿਆਂ ਦੀ ਤਿਆਰ ਕੀਤੀ ਹੋਈ ਆ। ਡੱਫੂ ਵਾਲਿਆਂ ਦੀ ਟਰਾਲੀ ਕਹਿੰਦੇ ਤਿਆਰ ਕੀਤੀ ਹੋਈ ਆ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਐਨ ਕਹਿੰਦੇ ਮੁਕਾਬਲਾ ਸਖਤ ਹੈ, ਦੇਖਾਂਗੇ। ਟਾਈਮ ਰੋਕ ਦਈਏ ਜੀ ਫਿਰ।
ਬੰਦ ਹੋ ਗਿਆ ਜੀ ਟਾਈਮ, 7308 ਜੀ। ਰੋਕ ਦਿਓ ਜੀ, ਟਾਈਮ ਰੋਕ ਦਿਓ ਜੀ, ਅਗਲਾ
ਤੁਰਿਆ ਤਾਂ ਵਧੀਆ ਤਾ ਨਾ ਮੋਟੇ।
73 ਜੀ। ਕਹਿੰਦੇ ਸੋਨਾਲੀਕਾ ਲਈ ਆਉਂਦਾ ਆਹ ਮੁੰਡਾ, ਸੋਨਾਲੀਕਾ ਲਈ ਆਉਂਦਾ ਕਤਲੌਰ ਦੀ ਧਰਤੀ ਦਾ ਜਿੰਦਾ ਮੇਰੇ ਵੀਰੇ। ਖੇਡ ਮੈਦਾਨ ਵਿੱਚ ਆਹ ਗੱਭਰੂ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ ਮੇਰੇ ਵੀਰੇ। ਇਹ ਮਾਰਾ ਖੇਡ ਕੇ ਖਿਡਾਰੀ ਹੁੰਦਾ ਤਕੜਾ, ਤਕੜਾ ਨਹੀਂ ਲੋਕੋ ਕੋਈ ਸਿੱਧਾ ਜੰਮਦਾ, ਫਿਰ ਤਾਂ ਚਾਰ ਗੇੜਾ ਰੱਬ ਰੱਬ ਕਰਦੇ ਨੂੰ ਬੰਦਾ ਇਹ ਰਹਿੰਦਾ ਨਹੀਂ ਕਿਸੇ ਦੇ ਕੰਮ ਦਾ। ਹੌਲੀ ਹੌਲੀ ਪੌੜੀਆਂ ਕੰਧ ਸੁੱਟਦਾ। ਅਜੇ ਪਹਿਲਾ ਗੇੜਾ, ਅਜੇ ਪਹਿਲਾ ਗੇੜਾ, ਦੂਜੇ ਗੇੜੇ ਗੱਲਾਂ ਕਹਿੰਦੇ ਹੋਰ ਟਿਕਾਣੇ ਲਾਊਗਾ ਆਹ ਮੁੰਡਾ। ਕਹਿੰਦੇ ਦੂਜੇ ਗੇੜੇ ਆਹ ਗੱਲਾਂ ਹੋਰ ਟਿਕਾਣੇ ਲਾਊਗਾ। ਲਓ ਵੇਖੋ ਫਿਰ, ਆਹ ਵੇਖੋ ਸਾਹਮਣੇ। ਹੁਣ ਵੇਖੋ, ਇਹ ਗੱਡੀ ਜੀਟੀ ਰੋਡ ਤੇ ਚੜ੍ਹ ਗਈ, ਨਾਲੇ ਫੁੱਲ ਸਪੀਡਾਂ ਫੜ ਗਈ। ਇੱਕ ਤੇ ਪਹਿਲੇ ਹੀ ਨਾਨ ਸਟਾਪ, ਉੱਤੋਂ ਗੇਅਰ ਵੀ ਲਾਤਾ ਟਾਪ। ਆਹ ਵੇਖੋ ਮੇਰੇ ਵੀਰੇ, ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਆ। ਆਹ ਬੱਲੇ ਬੱਲੇ, ਆਹ ਸ਼ਾਬਾਸ਼ ਸ਼ਾਬਾਸ਼, ਓ ਬੱਲੇ ਬੱਲੇ, ਕਮਾਲ ਕਮਾਲ ਕਮਾਲ। ਲਓ ਵੇਖੋ ਸਾਹਮਣੇ, ਐਨ ਕਹਿੰਦੇ ਧੂੰਆਂ ਧਾੜ ਹੋਈ ਪਈ ਆ। ਲਓ ਵੇਖੋ, ਵੇਖੋ ਇਸ ਵੇਲੇ ਇਹ ਕਤਲੌਰ ਵਾਲਿਆ। ਆਹ ਹੋ ਗਈ ਕਮਾਲ, ਏ ਆਪੇ। ਇਹਦਾ ਟਾਈਮ ਆ ਜੀ 2 ਮਿੰਟ 11 ਸੈਕਿੰਡ 65 ਮਾਈਕਰੋ। ਤਾੜੀ ਮਾਰੋ ਫਿਰ ਖੁੱਲ੍ਹ ਕੇ।
2:11 ਮੋਟੇ, 2:11।
ਹੋਈ ਪਈ ਆ। ਆਹ ਵੇਖੋ ਖੇਡ ਦੇ ਮੈਦਾਨ ਵਿੱਚ ਲਾਡੀ ਬਾਈ।
ਐ ਕਹਿੰਦੇ ਕਮਾਲ ਹੋਈ ਪਈ ਆ ਉੱਧਰ ਕਹਿੰਦੇ ਬੱਕਰਾ ਦੇ ਵਾਲਾ ਮੇਰੇ ਵੀਰੋ, ਅੱਜ ਲੋਕ ਖੇਡਦਾ ਮੇਰੇ ਮਿੱਤਰੋ। ਆ ਬੱਲੇ ਬੱਲੇ ਹੋਈ ਪਈ ਆ, ਆ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਬਹੁਤ ਗਰੁੱਪ ਮੇਰੇ ਵੀਰੋ, ਬਹੁਤ ਵੱਡਾ ਨਾਮ ਹੈ ਖੇਡ ਦੇ ਮੈਦਾਨ ਵਿੱਚ। ਉਹ ਬੱਲੋ ਉਹ ਗੱਡੀ ਪੂਰੀ ਪਈ ਆ, ਖਿੱਚ ਲੱਗਿਆ ਪੱਟ ਪੱਟ, ਟਰਾਲੀ ਨੂੰ ਚੱਕ ਜਾਣਾ, ਟਰਾਲੀ ਨੂੰ ਚੱਕ ਜਾਣਾ ਗੱਭਰੂਆ।
ਹੁਣ ਕਿਹਾ ਚੱਲ ਭੈਣ ਚੋ ਪਾਣੀ ਜਾਂਦਾ ਪਾਣੀ ਦਾ
ਐਨ ਕਹਿੰਦੇ ਦੂਜੇ ਪਾਸੇ ਲੱਗਿਆ ਟਰਾਲੀ ਨੂੰ ਚੱਕ ਕਰੀ ਜਾਂਦਾ, ਆਹ ਚੱਕ ਕਰੀ ਜਾਂਦਾ ਮੇਰੇ ਵੀਰੋ ਫਗੜਿਆਂ ਵਾਲਾ।
ਰੁਕ ਗਿਆ ਦਾ।
ਟਰੈਕਟਰ ਤੋਂ ਬਾਅਦ ਗੱਲ ਕਰਦੇ ਆਪਾਂ। ਸਾਹਮਣੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਹੋਇਆ ਜ਼ੋਰ। ਆਹ ਦੇਖੋ ਕਿ ਜ਼ੋਰ ਤੇ ਜਵਾਨੀ ਵਾਰੇ ਓਵਰ ਆ ਵੀ ਖੇਡ ਲਈ ਖੇਡ ਜਾਵੇ ਟਰਾਲੀ ਵਾਲਾ ਧੋਣ ਲਈ। ਆਹ ਜ਼ੋਰ ਤੇ ਜਵਾਨੀ ਵਾਰੇ ਓਵਰ ਵੀ ਖੇਡ ਲਈ। ਆ ਬੱਲੇ ਬੱਲੇ ਫੇਰ ਖੇਡ ਦੇ ਮੈਦਾਨ ਵਿੱਚ ਹੋਈ ਪਈ ਆ। ਆਹ ਵੇਖੋ, ਆਹ ਵੇਖੋ ਸਾਹਮਣੇ, ਉਹ ਦੇਖੋ ਕਹਿੰਦੇ ਸਲੈਂਸਰ ਤੋਂ ਲਾਟ ਵਗ ਰਹੀ ਆ। ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਬਣਾਉਣੀ ਪੈਂਦੀ ਆ। ਹੌਲੀ ਭਾਈ ਹੌਲੀ। ਇਹਦਾ ਟਾਈਮ ਆ ਜੀ 2 ਮਿੰਟ 29 ਸੈਕਿੰਡ 93 ਮਾਈਕਰੋ, 2 ਮਿੰਟ ਵਾਲਾ ਟਰੈਕ ਤਿਆਰ ਕਰ ਦਿਆ ਕਰੋ ਵੀਰੋ ਜੀ, ਟਰੈਕ ਤਿਆਰ ਕਰ ਦਿਆ ਕਰੋ।
ਇਹਦਾ ਲੱਕੀ ਦਾ, ਹਾਂ ਉਹੀ ਆ
ਪੰਨਾ ਖੇੜੀ 605 ਇਹ ਜਿਹੜਾ ਮੈਦਾਨ ਦੇ ਵਿੱਚ ਆਊਗਾ ਜੀ, ਪੰਨਾ ਖੇੜੀ 605 ਜਗਰੂਪ ਲੱਖੋਵਾਲ।
ਲੱਕੀ ਦਾ ਕ੍ਰੋਕੋਡਾਈਲ।
ਇੱਕ ਵਾਰ ਵੀਰੇ ਮਾਝੇ ਵਾਲੇ ਦੋਨੇ ਟਰੈਕਟਰ ਗਰਾਊਂਡ ਦੇ ਵਿੱਚ ਜਲਦੀ ਆ ਜਾਣਗੇ। ਜੇ ਗੋਪੀ ਪੁੱਜ ਗਿਆ ਤਾਂ ਹੱਥ ਖੜਾ ਕਰ ਦੇਵੇ। ਗੋਪੀ ਜੇ ਪੁੱਜਿਆ ਹੋਇਆ ਤਾਂ ਹੱਥ ਖੜਾ ਕਰ ਦੇ। ਮਾਝੇ ਵਾਲੇ ਦੋਨੇ ਟਰੈਕਟਰ ਜਗਰੂਪ ਤੇ ਨਾਲ ਕਹਿੰਦੇ ਬਾਬਾ ਸਿੱਧਾ ਜੀ ਸੋਨਾਲੀਕਾ, ਇਹ ਦੋਨੇ ਟਰੈਕਟਰ ਕਹਿੰਦੇ ਜਲਦੀ ਕਰਦੇ ਵਿੱਚ ਨੇ। ਧੰਨਵਾਦ ਕਰਦੇ ਆ। ਆਹ ਗੋਪੀ ਪੁੱਜਿਆ ਹੋਇਆ, ਕਾਲਾ ਅਫਗਾਨੇ ਵਾਲਾ ਸਾਡਾ ਵੀਰ ਹੈ, ਪੁੱਜਿਆ ਹੋਇਆ, ਧੰਨਵਾਦ ਆ। ਆਓ ਸਾਹਮਣੇ ਮੇਰੇ ਵੀਰੋ, ਪਰ ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ, ਇੱਥੇ ਆ ਕੇ ਕਹਿੰਦੇ ਡੇਂਜਰ ਏਰੀਆ ਬਣ ਜਾਂਦਾ। ਪਰ ਮੁੰਡਾ ਕਹਿੰਦੇ ਤਜਰਬੇਕਾਰ ਹੈ, ਆਹ ਮੁੰਡਾ ਕਹਿੰਦੇ ਤਜਰਬੇਕਾਰ ਆ। ਲਾਪਿਆ ਤਜਰਬੇਕਾਰ ਆ। ਰਾਜੂ, ਗੱਲ ਨੋਟ ਕਰਨ ਵਾਲੀ ਆ, ਇਹ ਟਰਾਲੀ ਇੰਨੀ ਕੱਚੀ ਆ, ਇਹ ਅਰਜਨ ਦੇ ਸਲੈਂਸਰ ਤੇ ਉਹ ਦੀਵਾ ਬਾਲ ਕੇ ਰੱਖ ਦਿੰਦੀ ਆ। ਇਹ ਅਰਜਨ ਦੇ ਸਲੈਂਸਰ ਤੇ ਕਹਿੰਦੇ ਦੀਵੇ ਬਾਲ ਦਿੰਦੀ ਆ। ਓ ਬੱਲੇ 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 ਬੱਲੇ,
ਅਪ।
ਹੌਲੀ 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 ਹੌਲੀ।
ਇਹਦਾ ਸਮਾਂ ਜੀ 3 ਮਿੰਟ 7 ਸੈਕਿੰਡ। ਕਰਵਾ ਕੇ ਜਾਊ ਮੇਰੇ ਮਿੱਤਰੋ। ਕਹਿੰਦੇ ਗਰਾਊਂਡ ਦੇ ਵਿੱਚ ਕਾਲਾ ਅਫਗਾਨੇ ਵਾਲਾ ਉਹ ਗੋਪੀ, ਇੱਥੇ ਕਹਿੰਦੇ ਰਾਜਾ, ਕਹਿੰਦੇ ਫਰੈਗਰੈਂਸ ਇਲੈਕਟ੍ਰੋਨਿਕਸ ਵਾਲਾ ਸਾਡਾ ਕੋਟਲੀ ਸੁਰ ਸਿੰਘ ਪਿੰਡ ਵਾਲਾ ਵੀਰ ਉਹ ਵੱਡਾ ਮਾਣ ਕਰਦਾ ਰਾਮ ਜੀ ਐਸ ਵੱਡਾ ਮਾਣ ਕਰਦਾ, ਉਹ ਵੱਡਾ ਮਾਣ ਕਰਦਾ।
ਕਰਦਾ ਕਹਿੰਦੇ ਕਾਲੇ ਖਜ਼ਾਨੇ ਵਾਲਾ ਉਹ ਗੋਪੀ ਆਉਂਦਾ, ਗੋਪੀ ਆਉਂਦਾ ਮੇਰੇ ਵੀਰੋ। ਆਈ ਆਉਂਦਾ ਆ ਦੇਖੋ ਮੇਰੇ ਵੀਰੋ, ਮੈਦਾਨ ਦੇ ਵਿੱਚ ਇਸ ਵੇਲੇ ਲੱਗਿਆ ਜ਼ੋਰ। ਆ ਬੱਲੇ ਬੱਲੇ,
ਸਾਵਾ ਸਾਵਾ
ਕਿ ਜੱਟਾ ਸਰੇਆਮ
ਉਹ ਧੱਕਾ ਕਰਦਾ। ਆ ਜਾ ਨੇੜੇ ਲਾਲਾ, ਨੇੜੇ ਲਾਲਾ, ਗੱਡੀ ਬੜੀ ਵਧੀਆ।
ਖਿੱਚ ਲੈ, ਖਿੱਚ ਲੈ ਮੁੰਡਿਆ, ਖਿੱਚ ਲੈ। ਔਰ ਸਾਹਮਣੇ,
ਔਰ ਸਾਹਮਣੇ ਕਹਿੰਦੇ
ਕਿ ਡਿੱਗਦੀ ਢਹਿੰਦੀ ਜੀ ਜੀ ਕਹਿੰਦੀ ਤੈਨੂੰ ਤੇਰੀ ਹੂਰ ਲੱਭ।
ਆਏ ਹਾਏ ਵੇ ਗੋਪੀ, ਪੂਰੀ ਵਧੀਆ ਮੈਚ ਸੀ, ਪਰ ਇਹਦਾ ਟਾਈਮ ਕਹਿੰਦੇ 2:30:56, 2:30:56 ਦਾ ਟਾਈਮ ਲੱਗਿਆ। ਉਹ ਸਾਰੇ ਵੀਰ ਰੰਗਲਾਲੇ ਵਾਲੇ, ਉਹ ਮੇਲਾ ਸਫਲ ਹੋ ਗਿਆ। ਉਹ ਨੱਚਦੇ ਫਿਰਦੇ ਨੇ ਟਰੈਕਟਰ 7308 ਵਾਲਾ, ਇਹ ਵੀ ਕਹਿੰਦੇ ਮੈਚ ਬਣਿਆ ਹੋਇਆ। ਔਰ ਮੈਂ ਵੇਖ ਰਿਹਾ, ਬੱਲੇ ਬੱਲੇ ਬੱਲੇ, ਉਧਰ ਸੈਕਟਰੀ ਘੁਮਾਉਣ ਵਾਲਾ ਜੁੜਿਆ ਹੋਇਆ, ਪਿੰਡਾ ਕਰਦਾ ਗਾ।
ਆਹ ਬੱਲੇ ਬੱਲੇ ਮੇਰੇ ਵੀਰੋ, ਹੋਈ ਪਈ ਆ ਕਮਾਲ। ਦੇਖੋ ਫੇਰ ਲੱਗਦਾ ਹੋਇਆ ਜ਼ੋਰ ਫਿਰਕਾ ਫਿਰਿਆ। ਓਏ ਇਸ ਗੱਲ ਨਹੀਂ ਬਣਦੀ, ਪਾਵਾਂਗੇ ਜ਼ੋਰ। ਓਏ ਚੱਕਰਾ ਕੀਨੀ ਆਹ ਗੱਲਾਂ ਕਹਿੰਦੇ ਅੱਧਿਆਂ ਦੇ ਵਿਚਕਾਰ ਹੋਣ ਜਾ ਰਹੀਆਂ ਨੇ। ਖਿੱਚ ਖਿੱਚ ਖਿੱਚ,
ਓਏ ਵੇਖੇ, ਖਿੱਚ ਖਿੱਚ ਏ ਅੱਪ। ਇਹਦਾ ਸਮਾਂ ਜੀ 2 ਮਿੰਟ 26 ਸੈਕਿੰਡ 31 ਮਾਈਕਰੋ, 2:26।
ਹਰਿਆਣੇ ਵਾਲਾ। ਵੇਖੋ ਫਿਰ ਖੇਡ ਮੈਦਾਨ ਦੇ ਵਿੱਚ ਆਹ ਗੁਰਜੰਟਿਆ, ਉਹ ਖਿੱਚੋ ਨੌਜਵਾਨਾਂ, ਖਿੱਚਣਾ ਪੈਣਾ। ਆਹ ਵੇਖੋ ਮਨਾਬਾ ਬੱਬੂ ਘਾਲ ਮੇਰੇ ਵੀਰੋ, ਆਹ ਬੱਲੇ ਬੱਲੇ,
ਓਏ ਸਾਵਾ ਸਾਵਾ,
ਹੋ ਗਈ ਕਮਾਲ ਵੇਖੋ।
ਇਹ ਆ ਕਹਿੰਦੇ ਠਸਕਾ ਮੀਰਾ ਜੀ ਪਿੰਡ ਵਾਲਾ ਗੁਰਜੰਟ ਸੋਨਾਲੀਕਾ ਦੇ ਨਾਲ ਮੇਰੇ ਵੀਰੋ ਪ੍ਰਦਰਸ਼ਨ ਕਰ ਗਿਆ, ਸੋਨਾਲੀਕਾ ਦੇ ਨਾਲ ਪ੍ਰਦਰਸ਼ਨ ਕਰ ਗਿਆ ਮੇਰੇ ਵੀਰੋ। ਦਿਲਪ੍ਰੀਤ ਜੀ, ਜਾਈਏ ਟਰੋਫੀ।
ਦੂਆ।
ਉਹ ਬੱਲੇ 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 ਹੁੰਦੀ ਹੋਈ ਉੱਚ ਗਿਆ।
ਬੱਲੇ ਬੱਲੇ ਹੁੰਦੀ। ਲੱਕੀ ਗੋਲਡ ਸਮਿਥ ਆਪਣਾ ਸਨਮਾਨ ਪ੍ਰਾਪਤ ਕਰ ਲਏ। ਆਹ ਦੇਖੋ ਮੈਦਾਨ ਦੇ ਵਿੱਚ ਮੇਰੇ ਵੀਰੋ, ਆਹ ਲੱਗਿਆ ਜ਼ੋਰ ਇਸ ਵੇਲੇ। ਬੱਲੇ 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 ਬੱਲੇ, ਹੋ ਗਈ ਕਮਾਲ। ਉਹ ਪਿੰਦਰਾ,
ਓਏ ਪਿੰਡਾ ਆਉਂਦਾ ਮੇਰੇ ਮਿੱਤਰੋ, ਸੋਨਾਲੀਕਾ ਦੇ ਮੈਦਾਨ ਦੇ ਵਿੱਚ।
ਪਿੱਛੇ ਕਦਾ ਸਮੁੰਦਰ ਬਣੂ ਗੱਲਾਂ ਸਮੇਂ ਦੀਆਂ ਨੇ ਜੱਗਿਆ। ਫੇਰ ਮੈਦਾਨ ਦੇ ਵਿੱਚ ਮੇਰੇ ਵੀਰੋ ਮੈਦਾਨ ਹੋਈ ਲੱਗਿਆ ਖਿੱਚ ਤੇ ਦੋ ਦਿੱਤੇ ਆ, ਆ ਦਿੱਤਾ, ਆ ਦਿੱਤਾ, ਆ ਦਿੱਤਾ, ਬੱਲੇ ਬੱਲੇ ਓ ਭਾਈ, ਉਹ ਦਿੱਤਾ ਆ ਗਿਆ। ਹੌਲੀ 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 ਲੱਕੀ ਕੋਟ ਸਮਿਤ। ਓ ਲੱਕੀ ਭਾਈ, ਇੱਧਰ ਆ ਜਾ ਭਰਾਵਾ। ਜੱਗੇ ਰੁਕ ਜਾ ਇੱਕ ਮਿੰਟ ਯਾਰ। ਵੀਰੇ, ਪਹਿਲਾਂ ਤਾਂ ਸਾਊਂਡ ਵਾਲਿਆਂ ਨੂੰ ਥੋੜੀ ਜਿਹੀ ਅਣਗਹਿਲੀ ਕਰਦੇ, ਥੋੜੀ ਜਿਹੀ
ਗੇੜਾ ਲਾਇਆ ਪੂਰਾ ਪੱਟਵਾ
ਗੱਲ ਸਮਝ ਲੱਗ ਜੇ। 2 ਮਿੰਟ 12 ਸੈਕਿੰਡ 7 ਮਿਕਰੋ, 2 12 7 ਦਾ ਸਮਾਂ ਲੱਗਿਆ ਮੇਰੇ ਵੀਰ।
2-12, ਜਿਹੜੇ ਇਹਨਾਂ ਦਾ ਪਹਿਲਾਂ ਚੱਲਿਆ ਦਾ ਪੀਲਾ ਝੰਡੇ ਵਾਲਾ, ਉਹਦਾ 2-11, 2-11।
2 ਮਿੰਟ 12 ਸੈਕਿੰਡ 7 ਮਾਈਕਰੋ।
ਜਿਹੜਾ 2-6 ਸੋਨਾਲੀਕਾ ਦਾ ਮੁੱਲਾ ਦਾ, 2-6 ਪਹਿਲੇ ਤੇ ਉਹਦੇ ਬਾਅਦ 2-11 ਵਾਲਾ ਜਿਹੜਾ ਉਹ ਇਹਨਾਂ ਦਾ ਹੀ ਆ ਪੀਲੇ ਝੰਡੇ ਵਾਲਾ।
ਇਹ ਤੋਂ ਬਾਅਦ ਅਗਲਾ ਟਰੈਕਟਰ ਜਿਹੜਾ
ਹਾਂ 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 ਹਾਂ, ਉਹ 2-6 ਆ।
ਪਰ ਜੀਤਾ ਦਾ ਟਰੈਕਟਰ ਚਲਾ ਰਿਹਾ, ਜੀਤਾ ਤਾਂ ਅਰਜਨ ਚਲਾ ਰਿਹਾ। ਗੱਲਾਂ ਵੱਖਰੀਆਂ ਨੇ ਜੱਗਿਆ, ਬੱਲੇ ਗੱਲਾਂ ਕਹਿੰਦੇ ਜੀਤੇ ਦੀਆਂ ਇਹਦੇ ਕਹਿੰਦੇ ਉਹਦਾ ਕੋਈ ਪਤਾ ਨਹੀਂ, ਲੱਗਿਆ ਨਹੀਂ। ਆਹ ਕਦੇ ਅੱਗੇ ਦੂਜੀ ਵਾਰੀ ਲਾਵੇ ਤਾਂ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ ਗੱਲ ਮੈਚ ਦੀ ਕਰਾਂਗੇ। ਉਹਦੇ ਬਾਅਦ ਕੀ ਸੁਣੇਗਾ ਆਹ ਜੀਤਾ ਕਹਿੰਦੇ ਵਾਲਾ। ਓਏ ਰਾਜੇ ਕਹਿੰਦੇ ਅੱਤ ਦਾ ਵੀ ਸਿਰਾ ਹੋ ਗਿਆ, ਨਾਲੇ ਝੜਦੀ ਟਰੈਕਟਰਾਂ ਦੀ ਕੰਡ ਮਿੱਤਰੋ। ਰਾਜੇ ਕਹਿੰਦੇ ਅੱਤ ਦਾ ਵੀ ਸਿਰਾ ਹੋ ਗਿਆ, ਨਾਲੇ ਝੜਦੀ ਟਰੈਕਟਰਾਂ ਦੀ ਕੰਡ ਮਿੱਤਰੋ। ਜੀਤਾ ਕਿੱਥੇ ਸੀ? ਜੀਤਾ ਕਹਿੰਦੇ ਕਿੱਥੇ ਸੀ? ਉਹਦਾ ਅਰਜਨ ਲਈ ਫਿਰਦਾ, ਜੀਤਾ ਤਾਂ ਅਰਜਨ ਲਈ ਫਿਰਦਾ। 2 ਮਿੰਟ 21 ਸੈਕਿੰਡ 7 ਮਾਈਕਰੋ। ਹੁਣ ਸਾਈਡਾਂ ਤੇ ਕਰ ਦਿਓ ਗੱਡੀਆਂ ਮੇਰੇ ਵੀਰੋ।
ਯਾਰ ਤੂੰ ਏਅਰਪੋਰਟ ਲੈ ਕੇ ਨਹੀਂ ਆਇਆ ਵਾ ਹੈਗਾ, ਤੂੰ ਮੇਰਾ ਤਾਂ ਨਹੀਂ ਵਿੱਚ ਬਣਾ ਲਿਆ?
ਸੋਨਾਲੀਕਾ RX ਓਏ RX
ਹੈ ਨਹੀਂ, ਸੱਚੀ ਨਹੀਂ।
ਮੇਰਾ ਤਾਂ ਨਹੀਂ ਵਿੱਚ ਬਣਾ ਲਿਆ?
ਸੋਨਾਲੀਕਾ, ਕਹਿੰਦੇ ਸੋਨਾਲੀਕਾ ਦੀਆਂ ਗੱਲਾਂ ਵੱਖਰੀਆਂ ਨੇ।
ਨਾ ਨਾ।
ਉਹ ਕਹਿੰਦੇ ਜਿਹਦੇ ਲਹਿੰਦੇ ਵਿੱਚ ਅਮਰੀਕਾ ਮਨ ਕਰਦੇ ਉੱਤੇ ਸੋਨਾਲੀਕਾ, ਕਹਿੰਦੇ ਐਨ ਗੱਲਾਂ ਟਿਕਾਣੇ ਲੱਗ ਜਾਂਦੀਆਂ ਨੇ ਫਿਰ।
ਦੋ ਦਿਨ ਬਣਾ ਲੂੰ।
ਓਏ ਗੱਲਾਂ ਜੱਗਿਆ ਟਿਕਾਣੇ ਲੱਗ ਗੱਲਾਂ ਕਹਿੰਦੇ ਟਿਕਾਣੇ ਲੱਗ ਜਾਂਦੀਆਂ ਨੇ। ਆਹ ਦੇਖੋ ਕਦੇ, ਆਹ ਦੇਖੋ, ਆਹ ਵੇਖ ਲੋ ਗਰਾਊਂਡ ਵਿੱਚ ਅੱਗ ਤੁਰੀ ਆਉਂਦੀ ਆ। ਆਹ ਦੇਖ ਲੋ ਗਰਾਊਂਡ ਦੇ ਵਿੱਚ ਉਹ ਟਰੈਕਟਰ ਦੇ ਸਲੈਂਸਰ ਤੇ ਕਹਿੰਦੇ ਅੱਗ ਦਾ ਰਾਜ ਹੋ ਗਿਆ, ਅੱਗ ਦਾ
ਹੋ ਗਿਆ। ਆ ਖਿੱਚੋ, ਖਿੱਚੋ, ਖਿੱਚੋ। ਏ ਅੱਪ। ਇਹਦਾ ਸਮਾਂ ਜੀ 2 ਮਿੰਟ 27 ਸੈਕਿੰਡ 91 ਮਾਈਕਰੋ ਮੇਰੀ। ਮਾਰ ਕਰੀ ਜਾਂਦੇ ਆ, ਟਰੈਕਟਰ ਵੀ ਚੁੱਕਦਾ ਜਾਂਦਾ ਆ ਮੁੰਡਾ। ਕਹਿੰਦੇ ਆ, ਕਹਿੰਦੇ ਬੱਲੋ ਮਾਜਰੇ ਵਾਲੇ ਕਹਿੰਦੇ 11,000 ਦੇ ਨਾਲ ਅਸੀਂ ਕਰਾਂਗੇ। ਕਹਿੰਦੇ ਭਰਾ ਬੱਲੇ ਹੋਇਆ ਆ, ਬੱਲੇ ਬੱਲੇ। ਕਾਲਾ ਕਾਲਾ ਕਾਲਾ। ਇਹਦਾ ਟਾਈਮ ਆ ਜੀ 2 ਮਿੰਟ 31 ਸੈਕਿੰਡ 22 ਮਾਈਕਰੋ। ਆਹ ਸਾਹਮਣੇ ਕਹਿੰਦੇ ਸ੍ਰੀ ਚਮਕੌਰ ਸਾਹਿਬ 911, ਇਹ ਕਹਿੰਦੇ ਸੋਨਾਲੀਕਾ ਬਖਸ਼ਾ ਜਾ ਰਿਹਾ। ਇਹ ਕਹਿੰਦੇ ਪਾਇਲਟ ਓਏ ਪਿੰਡਾ ਕਤਲੌਰ ਵਾਲਾ ਮੇਰੇ ਵੀਰੋ, ਕਤਲੌਰ ਵਾਲਾ ਪਿੰਡਾ। ਔਰ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੋ, ਓਏ ਵੱਡਾ ਪ੍ਰਦਰਸ਼ਨ ਕਰ ਰਿਹਾ, ਵੱਡਾ ਪ੍ਰਦਰਸ਼ਨ ਕਰ ਰਿਹਾ। ਆਹ ਟਰੈਕਟਰ ਨੇ ਕਹਿੰਦੇ ਵੀਰੇ, ਜਿਹੜਾ ਕਹਿੰਦੇ ਹੁਣ 6 ਤਰੀਕ ਨੂੰ ਕਹਿੰਦਾ ਕਾਲਕਾ ਦੇ ਵਿੱਚ ਹੋਇਆ ਮੋਟਰਸਾਈਕਲ ਜਿੱਤਿਆ।
ਉਹ ਕਹਿੰਦਾ ਵਿੱਚ ਬਲੌਗ ਵਿੱਚ ਐਡ ਕਰਤਾ। ਕਰਤਾ। ਮੈਂ ਨਾ ਉਹ ਕਰ ਦੂੰ, ਨਹੀਂ ਯਾਰ, ਸੱਚੀ ਦੱਸ। ਪਤਾ ਨਹੀਂ। ਨਾ ਨਾ, ਤੂੰ ਆਪਣਾ ਮੇਰੇ ਕਿਤੇ ਕਿਤੇ ਲਾਈਦਾ ਬਲੌਗ ਆਇਆ।
ਤੋੜਦਾ ਓਏ ਪਿੰਡਾ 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 ਸੋਨਾਲੀਕਾ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਕਮਾਲ
ਆਹ ਦੇਖੋ ਜੀ, ਮੁੰਡੇ ਨੇ ਟਰੈਕਟਰ ਪਰ ਲਾਇਆ ਵਾ ਟਾਈਮ।
2100 ਕਹਿੰਦੇ ਸਾਡੇ ਵੱਲੋਂ ਹੋਵੇਗਾ।
ਅਪ। ਮੋਟੇ ਕਿੰਨਾ ਆ ਗਿਆ?
ਵਾਲੇ ਭਰਾ ਬੋਲਦੇ ਹੋਇਆ ਨਾਲ ਖੇਡ ਮੈਦਾਨ ਦੇ ਵਿੱਚ ਆ ਪਿੰਡਾ ਬਿੰਦਾ ਤੇਰੀ ਕਹੀ ਆ, ਪਿੰਡਾ ਬਿੰਦਾ ਤੇਰੀ ਕਹੀ ਆ।
ਆ ਲਓ ਜੀ।
ਆ
ਤੋੜਤਾ ਇਹਨੇ ਤਾਂ ਟਾਈਮ। ਤੋੜਤਾ।
ਓਏ ਆ ਲਲਕਾਰੇ ਜੇ ਕਾਹਤੋਂ ਵੱਜਦੇ ਨੇ? ਆਹ ਤਾੜੀਆਂ ਦੀਆਂ ਕਿਉਂ ਵੱਜਦੀਆਂ ਨੇ ਮੇਰੇ ਮਿੱਤਰੋ? ਸੁਣੋ, ਸੁਣੋ, ਸੁਣੋ। ਸੁਣੋ, ਸੁਣੋ, ਸੁਣੋ ਵੀਰੇ, ਸ਼ਾਂਤ ਹੋ ਜਾਓ, ਮਾਹੌਲ ਸ਼ਾਂਤ ਕਰ ਦਿਓ। ਸਾਰੇ ਦਰਸ਼ਕ ਵੀਰ ਟਾਈਮ ਸੁਣਨ ਦੇ ਲਈ ਉਤਾਵਲੇ ਨੇ। ਇਹਦਾ ਟਾਈਮ ਆ ਜੀ 2 ਮਿੰਟ 3 ਸੈਕਿੰਡ।
ਤੋੜਤਾ, ਟਾਈਮ ਤੋੜ ਗਿਆ। ਇਹ ਤਾਂ ਤਾੜੀਆਂ ਮਰਵਾ ਦਿੰਦਾ ਬਾਈ।
3 ਸੈਕਿੰਡ 81 ਮਾਈਕਰੋ।
2-3। ਓਏ ਨਹੀਂ ਟੁੱਟਦਾ, ਇਹ ਨਹੀਂ ਲੀਡ ਟੁੱਟਦੀ ਹੁਣ।
ਖੜਾ ਖਤਰਾ। ਅੰਦਰ ਗਿੱਲ ਗਰੁੱਪ ਵੱਲੋਂ ਕਮੇਟੀ ਦੇ ਲਈ 2100 ਦਾ ਮਾਣ ਹੈ। ਮਨਜੋਤ ਗਿੱਲ ਸਾਡੇ ਵੀਰ ਮਹਿੰਦਰਾ ਉਹਨਾਂ ਭਰਾਵਾਂ ਦਾ ਧੰਨਵਾਦ ਆ।
ਆਓ ਵੇਖੋ ਕਹਿੰਦੇ G63 farm 60 ਦੇ ਵਿੱਚ, ਐਨ ਕਹਿੰਦੇ ਗੱਭਰੂ ਫਾਰਮ 60 ਲਈ ਜਾਂਦਾ ਖੇਡ ਦੇ ਮੈਦਾਨ ਵਿੱਚ। ਗੱਭਰੂ ਕਹਿੰਦੇ ਕਰਦਾ ਹੋਇਆ ਕਮਾਲ, ਇਹ ਕਮਾਲ ਹੋਈ ਜਾਂਦੀ ਆ। ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਆਹ ਦੁਨੀਆ ਇਹਨਾਂ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਐਨ ਕਹਿੰਦੇ ਖੇਡ ਟਰਾਲੀ ਖਿੱਚ ਵਾਸਤੇ ਜੋ ਮਿਹਨਤਾਂ ਨੇ ਕਰਦੇ, ਉਹਨਾਂ ਦੀਆਂ ਵੱਖਰੀਆਂ ਹੋਈਆਂ ਪਈਆਂ ਨੇ, ਆਹ ਵੱਖਰੀਆਂ ਹੋਈਆਂ ਪਈਆਂ ਨੇ। ਇਸ ਵੇਲੇ ਮੁੰਡਾ ਕਹਿੰਦੇ ਫਾਰਮ 60 ਲਈ ਆਉਂਦਾ, ਆਹ ਕਹਿੰਦੇ ਫਾਰਮ 60 ਲਈ ਆਉਂਦਾ। ਦੇਖੋ ਫੇਰ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਿਆ ਹੋਇਆ। ਆਹ ਵੇਖ ਲਓ, ਸਲੈਂਸਰਾਂ ਤੋਂ ਅੱਗ ਬਲਦੀ ਮੇਰੇ ਵੀਰੋ।
ਰੇਸ ਛੱਡਦਾ ਜੀ।
ਕਰਨ ਬਾਵੀ ਆਵੇ, ਕਰਨ ਬਾਵੀ ਸਾਡਾ ਵੀਰ ਆ। ਆਹ ਕਹਿੰਦੇ ਜ਼ੋਰ ਜਵਾਨੀ ਤੇ ਧੰਨ ਪੱਲੇ, ਉਹ ਜੱਟ ਫਿਰ ਮੁੰਡਾ ਕਿਵੇਂ ਦਾ। ਆਹ ਜੱਟ।
ਲੋ ਜੀ, ਤੇ ਟਰੈਕਟਰ ਰਹਿ ਗਏ ਸੀਗੇ ਦੋ ਤਿੰਨ ਚੱਲਣੇ ਤੇ, ਤੇ ਪ੍ਰੀਤ ਰਾਹੀਂ ਮੋਟੇ ਰਾਹੀਂ ਕਹਿਣ ਲੱਗ ਗਏ, "ਚਲੋ ਆਪਾਂ ਘਰ ਨੂੰ ਚੱਲਦੇ ਆਂ।"
ਨੀਂਦ ਆ ਰਹੀ ਸੀ।
ਨੀਂਦ ਆਉਂਦੀ ਸੀ ਇਹਨਾਂ ਨੂੰ, ਤਾਂ ਕਰਕੇ ਆਪਾਂ ਆ ਗਏ।
ਨੀਂਦ ਤਾਂ ਤੈਨੂੰ ਆਉਂਦੀ, ਮੈਨੂੰ।
ਮਿਲਦੇ ਆਂ ਫਿਰ ਆਪਾਂ ਹੁਣ ਘਰੇ ਜਾ ਕੇ ਨਾ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, 12, 12:30 ਹੋ ਚੱਲੇ।
ਨੀਂਦ ਤਾਂ ਤੈਨੂੰ ਆਉਂਦੀ ਆ ਵਿੱਚ ਨੂੰ।
ਨੀਂਦ ਤਾਂ ਚੱਲ ਮੈਨੂੰ ਵੀ ਆਉਂਦੀ ਓ ਆ।